ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਇਹਦਾ ਕਵਰ ਬਣਾਉਣਾ ਸਿਖਾਉਂਦੇ ਆ, ਜਿਹੜਾ ਕਿ ਆਪਣਾ ਰੈਕ ਹੁੰਦਾ, ਆਪਾਂ ਜੁੱਤੀਆਂ ਰੱਖ ਦਿਆਂਗੇ। ਆਮ ਤੌਰ ਤੇ ਆਪਣੇ ਘਰਾਂ ਦੇ ਵਿੱਚ ਦੇਖੋ ਇਸ ਤਰ੍ਹਾਂ ਦਾ ਇਹ ਸਿੰਪਲ ਹੀ ਰੈਕ ਬਣਿਆ ਹੁੰਦਾ ਇਹ। ਤੇ ਦੇਖੋ ਆਪਾਂ ਇਹਦਾ ਕਵਰ ਬਣਾ ਕੇ ਚੜਾਵਾਂਗੇ ਤਾਂ ਜੋ ਇਹ ਵਧੀਆ ਲੱਗੇ, ਕਿਤੇ ਵੀ ਆਪਾਂ ਇਹਨੂੰ ਰੱਖ ਸਕੀਏ। ਉਸ ਤੋਂ ਪਹਿਲਾਂ ਦੇਖੋ ਜੀ ਆਪਾਂ ਇਹਨੂੰ ਇਸ ਤਰ੍ਹਾਂ ਮਿਣਨਾ, ਇੱਕ ਸਾਈਡ ਤੋਂ ਲੈ ਕੇ ਉੱਪਰ ਦੀ ਘੁਮਾਉਂਦੇ ਹੋਏ ਦੂਜੀ ਸਾਈਡ ਤੱਕ। ਦੇਖੋ ਜਦੋਂ ਆਪਾਂ ਇਹ ਮਿਣਿਆ, ਪੂਰਾ ਇੱਕ ਇੰਚੀ ਟੇਪ ਇਹਦਾ ਹੋ ਗਿਆ ਜੀ। ਇੱਕ ਇੰਚੀ ਟੇਪ ਤੋਂ ਬਾਅਦ, ਉਸ ਤੋਂ ਬਾਅਦ ਦੇਖੋ ਜੀ ਸਤਾਈ ਇੰਚ ਇਹ ਫੇਰ ਹੋ ਗਿਆ। ਇਸ ਤਰ੍ਹਾਂ ਆਪਾਂ ਇਹ ਮਿਣਨਾ ਹੈਗਾ, ਜਿਸ ਹਿਸਾਬ ਨਾਲ ਤੁਹਾਡਾ ਉਹ ਹੈਗਾ ਤੁਸੀਂ ਇਸ ਹਿਸਾਬ ਨਾਲ ਮਿਣਨਾ। ਉਸ ਤੋਂ ਬਾਅਦ ਇਹਦੀ ਆਪਾਂ ਚੌੜਾਈ ਦੇਖਣੀ ਹੈ ਜੀ, ਜਿੰਨੀ ਕੱਪੜੇ ਦੀ ਜਿਹੜਾ ਆਪਾਂ ਲੰਬਾਈ ਦੇ ਹਿਸਾਬ ਨਾਲ ਮਿਣਿਆ ਕਿ ਉਹਨੂੰ ਚੌੜਾਈ ਆਪਾਂ ਉਹਦੀ ਕਿੰਨੀ ਦੇਣੀ ਹੈ। ਦੋ ਪੀਸ ਕਰਾਂਗੇ ਜੀ ਆਪਾਂ ਇਸ ਤਰ੍ਹਾਂ, ਇੱਕ ਜਿਹੜਾ ਪਿੱਛੇ ਲੱਗੂ, ਇੱਕ ਲੱਗੂਗਾ ਜੀ ਮੂਹਰੇ। ਇਹ ਹੈਗਾ ਆਪਣਾ ਬਾਈ ਇੰਚ ਦਾ। ਦੇਖੋ ਆਪਾਂ ਇਹਦੇ ਬਾਹਲੇ ਪੀਸ ਨਹੀਂ ਕਰਦੇ, ਆਪਾਂ ਜਿਹੜਾ ਘੁਮਾ ਕੇ ਲਾਵਾਂਗੇ ਦੋਨੇ ਸਾਈਡਾਂ ਤੇ ਉੱਪਰ, ਆਪਾਂ ਇੱਕ ਪੀਸ ਹੀ ਰੱਖਾਂਗੇ। ਤੇ ਦੇਖੋ ਉਹਦੇ ਵਾਸਤੇ ਆਪਣੇ ਕੋਲੇ ਪਈ ਸੀ ਜੀ ਬੈੱਡ ਦੀ ਚਾਦਰ, ਆਪਾਂ ਇਹ ਚਾਦਰ ਲੈਤੀ ਹੈ ਤੇ ਆਪਾਂ ਦੋ ਲਵਾਂਗੇ ਜੀ ਬੋਰੀਆਂ ਜਿਹੜੀਆਂ ਇਹਦੇ ਵਿੱਚ ਪਾਵਾਂਗੇ, ਤੇ ਇੱਕ ਲੈਣਾ ਆਪਾਂ ਲਾਈਨਿੰਗ ਵਾਸਤੇ ਕੋਈ ਵੀ ਕੱਪੜਾ। ਇਹ ਕੱਪੜਾ ਦੇਖੋ ਆਪਾਂ ਦੋ ਪੀਸ ਸੀ ਮੇਰੇ ਕੋਲੇ, ਆਪਾਂ ਇਹਨੂੰ ਸੀਣਾ ਮਾਰ ਕੇ ਲੰਬਾ ਲੰਬਾ ਪੀਸ ਕਰ ਲਾਂਗੇ। ਤੇ ਇਹਦੀ ਜਿੰਨੀ ਆਪਾਂ ਇਹਦੀ ਚੌੜਾਈ ਰੱਖਣੀ ਹੈ, ਤਿੰਨ ਇੰਚ ਆਪਾਂ ਇਹਦੀ ਚੌੜਾਈ ਵਧਾ ਕੇ ਰੱਖਾਂਗੇ ਤਾਂ ਜੋ ਸਾਈਡਾਂ ਤੋਂ ਇਹਦੇ ਜਿਹੜੇ ਹੈਗੇ ਆ ਜੀ ਆਪਾਂ ਪਾਈਪਿੰਗ ਦੀ ਤਰ੍ਹਾਂ ਪੀਸ ਮੋੜ ਸਕੀਏ। ਫਾਲਤੂ ਕੱਪੜਾ ਇਹਦਾ ਐਕਸਟਰਾ ਆਪਾਂ ਕੱਟ ਦਾਂਗੇ। ਆਪਾਂ ਦੇਖੋ ਜੀ ਇੱਕ ਲੈਤੀ ਹੈ ਚਾਦਰ ਤੇ ਦੋ ਆਪਾਂ ਬੋਰੀਆਂ ਲੈਤੀਆਂ, ਤੇ ਇੱਕ ਆ ਮੇਰੇ ਲਵੇ ਪੁਰਾਣਾ ਸੂਟ ਪਿਆ ਸੀ, ਉਹਨੂੰ ਮੈਂ ਸਾਰੇ ਨੂੰ ਉਧੇੜ ਕੇ ਲਾਈਨਿੰਗ ਦੇ ਤੌਰ ਤੇ ਆਪਾਂ ਉਹ ਵਾਲਾ ਇਹਦੇ ਵਿੱਚ ਵਰਤਾਂਗੇ। ਉਸ ਤੋਂ ਪਹਿਲਾਂ ਦੇਖੋ ਜੀ ਆਪਾਂ ਜਿਹੜੀ ਬੋਰੀ ਹੈ, ਬੋਰੀ ਨੂੰ ਨੀਚੋਂ ਸਾਈਡ ਤੇ ਬੰਦ ਹੁੰਦੀ ਹੈ, ਆਪਾਂ ਇਹਨੂੰ ਖੋਲ੍ਹ ਕੇ ਸਿੱਧੀ ਕਰਾਂਗੇ। ਬੋਰੀ ਨੂੰ ਆਪਾਂ ਸਿੱਧਾ ਕਰ ਲੈਂਦੇ ਹਾਂ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਸਾਈਡ ਤੋਂ ਖੋਲ੍ਹ ਦਾਂਗੇ। ਖੋਲ੍ਹ ਕੇ ਬੋਰੀ ਦਾ ਆਪਣੇ ਕੋਲ ਇੱਕ ਕਾਫੀ ਵੱਡਾ ਸਾਰਾ ਪੀਸ ਆ ਜਾਊਗਾ। ਉਸ ਤੋਂ ਬਾਅਦ ਦੇਖੋ ਆਪਾਂ ਉਹਨੂੰ ਇੱਕ ਸਾਈਡ ਤੋਂ ਫੋਲਡ ਕਰਕੇ ਦਸ ਗਿਆਰਾਂ ਇੰਚ ਆਪਣਾ ਸੀਗਾ, ਉਸ ਹਿਸਾਬ ਨਾਲ ਆਪਾਂ ਉਹ ਪੂਰਾ ਪੂਰਾ ਪੀਸ ਲੈਣਾ ਹੈਗਾ। ਇਸੇ ਤਰ੍ਹਾਂ ਦੇਖੋ ਜੀ ਆਪਾਂ ਜਿਹੜਾ ਇਹਦੇ ਲਾਈਨਿੰਗ ਦਾ ਕੱਪੜਾ ਲਾ ਰਹੇ ਹਾਂ, ਇਸੇ ਤਰ੍ਹਾਂ ਲਵਾਂਗੇ ਆਪਾਂ ਉਹ ਕੱਪੜਾ। ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਗਿਆਰਾਂ ਕੁ ਇੰਚ ਚੌੜਾ ਇਸ ਤਰ੍ਹਾਂ ਹੀ ਕੱਪੜਾ ਲੈ ਲਾਂਗੇ, ਡਬਲ ਫੋਲਡ ਕਰ ਦਾਂਗੇ ਤੇ ਬਸ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸਾਈਡ ਤੋਂ ਜੋੜ ਦਾਂਗੇ ਤੇ ਆਪਣੇ ਕੋਲ ਇੱਕ ਇਹ ਲੰਬਾ ਪੀਸ ਤਿਆਰ ਹੋ ਜਾਊਗਾ। ਦੇਖੋ ਬੈੱਡ ਦੀਆਂ ਚਾਦਰਾਂ ਜਿਹੜੀਆਂ ਹੁੰਦੀਆਂ ਜੀ, ਦੀਵਾਨ ਦੀਆਂ ਚਾਦਰਾਂ ਹੁੰਦੀਆਂ, ਆਪਣੇ ਕੋਲੇ ਅਕਸਰ ਪੁਰਾਣੀਆਂ ਚਾਦਰਾਂ ਪਈਆਂ ਹੀ ਹੁੰਦੀਆਂ ਜਿਹੜੀਆਂ ਕਿ ਆਪਾਂ ਵਰਤਦੇ ਨਹੀਂ ਹੁੰਦੇ। ਕਈ ਵਾਰ ਕੋਈ ਕਲਰ ਖਰਾਬ ਹੋ ਜਾਂਦਾ, ਕਈ ਵਾਰ ਕੋਈ ਚਾਦਰ ਸ਼ਰਿੰਕ ਵਗੈਰਾ ਹੋ ਜਾਂਦੀ ਹੈ, ਆਪਣੇ ਸੈਟਿੰਗ ਨਹੀਂ ਆਉਂਦੀ, ਤੇ ਉਹ ਦੇਖੋ ਆਪਾਂ ਇਹਦੇ ਵਿੱਚ ਵਰਤ ਸਕਦੇ ਆਂਗੇ।
ਲਓ ਜੀ, ਦੇਖੋ ਜਿਵੇਂ ਆਪਾਂ ਸਾਈਡ ਤੋਂ ਬੋਰੀ ਵਧਮੀ ਹੈ, ਆਪਾਂ ਇਹਨੂੰ ਕੱਟ ਦਾਂਗੇ। ਇੱਕ ਸਾਈਡ ਤੋਂ ਡਬਲ ਫੋਲਡ ਕੀਤੀ ਹੋਈ ਹੈ, ਉੱਥੋਂ ਆਪਾਂ ਬੋਰੀ ਨੂੰ ਖੋਲ ਦਾਂਗੇ। ਖੋਲ ਕੇ ਆਪਣੇ ਕੋਲੇ ਦੋ ਪੀਸ ਲੰਬੇ ਲੰਬੇ ਆ ਜਾਣਗੇ ਤੇ ਆਪਾਂ ਦੇਖੋ ਜੀ ਇਹਨੂੰ ਜੋੜ ਦਾਂਗੇ। ਲਓ, ਇਸੇ ਤਰ੍ਹਾਂ ਦੇਖੋ ਆਪਾਂ ਬੋਰੀ ਨੂੰ ਇੱਧਰੋਂ ਵੀ ਖੋਲ ਦਿੰਦੇ ਆਂਗੇ। ਦੋ ਪੀਸ ਆਪਣੇ ਕੋਲੇ ਆ ਗਏ ਜਦੋਂ, ਫਿਰ ਆਪਾਂ ਇਹਨੂੰ ਸਾਈਡ ਤੋਂ ਇੱਕ ਸਾਈਡ ਤੋਂ ਸੀ ਕੇ ਜੋੜ ਪਾ ਦਾਂਗੇ ਤੇ ਆਪਣੇ ਕੋਲੇ ਇਹ ਲੰਬੇ ਪੀਸ ਆ ਜਾਣਗੇ ਜੀ। ਦੇਖੋ ਇਸੇ ਤਰ੍ਹਾਂ ਜਿਹੜਾ ਚਾਦਰ ਦੇ ਪੀਸ ਨੇ ਆਪਾਂ, ਉਹ ਵੀ ਆਪਣੇ ਕੋਲੇ ਦੋ ਪੀਸ ਨੇ, ਛੋਟੇ ਪੀਸ ਨੇ ਉਹ। ਉਹ ਮੈਂ ਪਹਿਲਾਂ ਹੀ ਕੱਟ ਕੇ ਰੱਖੇ ਹੋਏ ਸੀਗੇ, ਕਿਉਂਕਿ ਆਪਾਂ ਜਦੋਂ ਥੋੜ੍ਹਾ ਥੋੜ੍ਹਾ ਕੰਮ ਕਰਦੇ ਹਾਂ, ਕਟਿੰਗ ਕਰਦੇ ਹਾਂ, ਤਾਂ ਆਪਣੀ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਇਸ ਕਰਕੇ ਇਹ ਇੰਨਾ ਕੁ ਕੰਮ ਮੈਂ ਪਹਿਲਾਂ ਹੀ ਕਰਤਾ ਸੀ ਜੀ ਆਈਡੀਆ ਜੇ ਮੁਤਾਬਕ, ਅਤੇ ਫਾਲਤੂ ਕੱਪੜਾ ਆਪਾਂ ਬਾਅਦ 'ਚ ਉਹ ਕਰ ਦਾਂਗੇ। ਲਓ ਜੀ, ਦੋਨੇ ਚੀਜ਼ਾਂ 'ਚ ਆਪਾਂ ਜੋੜ ਪਾ ਲਿਆ। ਜੋੜ ਪਾਉਣ ਤੋਂ ਬਾਅਦ ਤੇ ਹੁਣ ਦੇਖੋ ਆਪਾਂ ਵਿਚਾਲੇ ਰੱਖਾਂਗੇ ਬੋਰੀ ਦਾ ਪੀਸ ਤੇ ਉੱਪਰ ਰੱਖਾਂਗੇ ਆਪਾਂ ਇੱਕ ਹੋਰ ਕੱਪੜਾ। ਉਹ ਆਪਾਂ ਸੂਟ ਲੈਤਾ ਸੀਗਾ, ਸੂਟ ਨੂੰ ਆਪਾਂ ਦੋੜ ਉਧੇੜ ਕੇ ਦੇਖੋ ਕਮੀਜ਼ ਦੇ ਪੀਸ ਤੇ ਸਲਵਾਰ ਦੇ ਪੀਸਾਂ ਵਿੱਚੋਂ ਸਿੱਧੇ ਪੀਸ ਕੱਢ ਕੇ ਆਪਾਂ ਇਹਦੇ ਵਿੱਚ ਲਾ ਦਾਂਗੇ। ਲਓ ਜੀ, ਉਦੋਂ ਪਹਿਲਾਂ ਦੇਖੋ ਆਪਾਂ ਜੋੜ ਪਾਇਆ ਸੀ। ਜੋੜ ਪਾਉਣ ਤੋਂ ਬਾਅਦ ਆਪਾਂ ਸਾਰੇ ਨੂੰ ਮਿਣ ਲੈਂਦੇ ਹਾਂ। ਇੱਕ ਪੂਰਾ ਇੰਚੀ ਟੇਪ ਸੀ, ਪੂਰਾ ਇੰਚੀ ਟੇਪ ਸੱਠ ਉਸ ਦਾ ਹੁੰਦਾ ਹੈਗਾ, ਇੰਚਾਂ ਦਾ ਹੁੰਦਾ, ਅਤੇ ਉਸ ਤੋਂ ਬਾਅਦ ਸਤਾਈ ਇੰਚ ਆਪਾਂ ਕੱਪੜਾ ਹੋਰ ਲੈਣਾ ਹੈਗਾ। ਅਤੇ ਜਿਹੜਾ ਕੋਈ ਆਪਣੇ ਕੋਲੇ ਫਾਲਤੂ ਕੱਪੜਾ ਬਚ ਗਿਆ, ਉਹਦੀ ਆਪਾਂ ਕਟਿੰਗ ਕਰ ਦਾਂਗੇ। ਪੂਰੇ ਪੂਰਾ ਆਪਾਂ ਇਹ ਪੀਸ ਲੈਣਾ ਹੈਗਾ ਇਸ ਤਰ੍ਹਾਂ। ਲਓ ਜੀ, ਸਤਾਈ ਲੈਣ ਤੋਂ ਬਾਅਦ ਆਪਾਂ ਉਸ ਤੋਂ ਬਾਅਦ ਇਹਦੀ ਲੈਂਥ ਜਿਹੜੀ ਹੈਗੀ ਹੈ ਜੀ ਇਸ ਤਰੀ ਫਾਲਤੂ ਸੀ, ਇਹ ਆਪਾਂ ਕਟਿੰਗ ਕਰ ਦਿੰਦੇ ਹਾਂ। ਉਸ ਤੋਂ ਬਾਅਦ ਦੇਖੋ ਜੀ, ਇਹ ਪੀਸ ਮੈਂ ਤੁਹਾਨੂੰ ਜੜਨਾ ਦੱਸਦੀ ਹਾਂ ਕਿ ਸਾਈਡ ਤੋਂ ਆਪਾਂ ਇਹ ਕਿਵੇਂ ਤਿਆਰ ਕਰਨਾ, ਕਿਵੇਂ ਆਪਾਂ ਇਹ ਪੀਸ ਜੜਨੇ ਨੇਗੇ। ਬੋਰੀ ਨੂੰ ਇਸ ਤਰ੍ਹਾਂ ਰੱਖ ਕੇ ਸੈਂਟਰ ਦੇ ਵਿੱਚ ਦੋਨੇ ਪੀਸ ਆਪਾਂ ਐਂ ਜੜਾਂਗੇ। ਇੱਕੋ ਜਿਹੇ ਪੀਸ ਕਰ ਲਾਂਗੇ ਆਪਾਂ। ਇੱਕੋ ਜਿਹੇ ਪੀਸ ਕਰਕੇ ਆਪਾਂ ਫਿਰ ਦੋਨਾਂ ਤੋਂ ਪਾਈਪਿੰਗ ਦੀ ਤਰ੍ਹਾਂ ਆਪਾਂ ਇਹਨੂੰ ਜੋੜ ਪਾ ਦਾਂਗੇ। ਦੇਖੋ ਜਿਵੇਂ ਕਮੀਜ਼ ਦਾ ਘੇਰਾ ਵੱਧ ਸੀ, ਆਪਾਂ ਇਹ ਵੀ ਮਿਣ ਕੇ ਪੂਰਾ ਸੂਰਾ ਕੱਟ ਕੇ ਆਪਾਂ ਵਿਚਾਲੋਂ ਬਸ ਦੇਖੋ ਸਿੰਪਲ ਜਿਹਾ ਪੀਸ, ਸਿੱਧਾ ਸਿੱਧਾ ਪੀਸ ਲੈ ਲਾਂਗੇ। ਇਹ ਵੀ ਆਪਣਾ ਜਿਹੜਾ ਸੂਟ ਸੀ ਖਰਾਬ ਹੋਇਆ ਪਿਆ ਸੀ, ਇਹ ਇਸ ਕਰਕੇ ਆਪਾਂ ਇਹ ਇਹਦੇ ਵਿੱਚ ਵਰਤਿਆ। ਤੁਸੀਂ ਚਾਹੋ ਤਾਂ ਤੁਹਾਡੇ ਕੋਲੇ ਦੇਖੋ ਹੋਰ ਵੀ ਕੋਈ ਚਾਦਰ ਦਾ ਪੀਸ ਹੈ, ਤੁਸੀਂ ਉਹ ਵੀ ਲਾ ਸਕਦੇ ਹੋ ਜੀ। ਇਹ ਚਾਦਰ ਦਾ ਪ੍ਰਿੰਟ ਸੋਹਣਾ ਸੀ ਅਤੇ ਮੈਨੂੰ ਵਧੀਆ ਲੱਗ ਰਿਹਾ ਸੀ, ਇਸ ਕਰਕੇ ਆਪਾਂ ਜੀ ਵੀ ਚਲੋ ਇਹੀ ਵਰਤ ਲੈਂਦੇ ਆਂਗੇ ਇਹਦੇ ਵਿੱਚ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਐਂ ਪਾਈਪਿੰਗ ਲਾਵਾਂਗੇ ਦੋਨੇ ਸਾਈਡਾਂ ਤੇ। ਇੱਕ ਸਾਈਡ ਦੀ ਪਾਈਪਿੰਗ ਮੈਂ ਤੁਹਾਨੂੰ ਲਾ ਕੇ ਦਿਖਾਉਂਗੀ ਪੂਰੀ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਤੁਸੀਂ ਵੀ ਬਣਾਓ ਤਾਂ ਆਰਾਮ ਨਾਲ ਬਣਾ ਸਕੋ। ਇਸੇ ਤਰ੍ਹਾਂ ਦੇਖੋ ਜੀ ਆਪਾਂ ਮਿਣਨੇ ਪਹਿਲਾਂ ਆਪਣਾ ਜਿਹੜਾ ਸ਼ੂਜ਼ ਆਪਣਾ ਹੁੰਦਾ ਸ਼ੂਜ਼ ਆਪਣਾ ਰੈਕ ਹੁੰਦਾ ਹੈਗਾ, ਅਤੇ ਉਸ ਤੋਂ ਬਾਅਦ ਦੇਖੋ ਉਹਦੀ ਲੰਬਾਈ ਚੌੜਾਈ ਇਸ ਤਰ੍ਹਾਂ ਲੈਣੀ ਹੈ। ਲਓ ਜੀ, ਇਹ ਦੇਖੋ, ਇਹ ਇਸ ਤਰ੍ਹਾਂ ਬਣ ਜੂਗਾ। ਇਹ ਪਾਈਪਿੰਗ ਦੀ ਤਰ੍ਹਾਂ ਇਹ ਆਪਣੇ ਪੀਸ ਹੈ ਜਿਹੜੇ ਆਪਾਂ ਤਿਆਰ ਕਰਾਂਗੇ। ਇਸੇ ਤਰ੍ਹਾਂ ਆਪਣੇ ਜਿਹੜੇ ਵਿਚਾਲੜੇ ਪੀਸ ਹੈ ਜੀ, ਆਪਾਂ ਸਾਈਡ 'ਤੇ ਆਪਾਂ ਸਾਈਡ ਵਾਲੇ ਪੀਸ ਤਾਂ ਆਪਣੇ ਇਹੀ ਹੋ ਜਾਣਗੇ, ਜਿਹੜਾ ਬੈਕ 'ਤੇ ਅਤੇ ਆਪਾਂ ਫਰੰਟ 'ਤੇ ਲਾਉਣਾ ਦੋ ਪੀਸ, ਉਹ ਵੀ ਆਪਾਂ ਇਸੇ ਤਰ੍ਹਾਂ ਤਿਆਰ ਕਰਨੇ ਨੇਗੇ। ਇਹ ਦੇਖੋ, ਆਰਾਮ ਨਾਲ ਹੀ ਇਸ ਤਰ੍ਹਾਂ ਮੁੜ ਜਾਂਦਾ, ਕਿਉਂਕਿ ਪੂਰੇ ਪੂਰੇ ਆਪਣੇ ਪੀਸ ਨੇ। ਥੋੜ੍ਹਾ ਜਿਹਾ ਆਪਣਾ ਚਾਦਰ ਵਾਲਾ ਪੀਸ ਹੈ ਜਿਹੜਾ ਵਧਾ ਕੇ ਰੱਖਿਆ ਹੋਇਆ, ਉਹ ਵੀ ਆਪਾਂ ਜਾਣ ਕੇ ਰੱਖਿਆ ਜੀ, ਤਾਂ ਜੋ ਆਪਾਂ ਉਹਨੂੰ ਇਸ ਤਰ੍ਹਾਂ, ਇਹ ਦੇਖੋ, ਇੱਕ ਆਪਾਂ ਸਿਲਾਈ ਲਗਾਉਣ ਦੇ ਨਾਲ ਹੀ ਆਪਣੀ ਇਹ ਵੀ ਪਾਈਪਿੰਗ ਵੀ ਲੱਗ ਰਹੀ ਹੈ ਇੱਕ ਤਰ੍ਹਾਂ ਦੀ, ਅਤੇ ਆਪਣਾ ਦੇਖੋ ਜੀ ਸਾਰਾ ਇਹ ਕੱਪੜਾ ਜਿਹੜਾ ਲਾਈਨਿੰਗ ਵਾਲਾ, ਬੋਰੀ ਵਾਲਾ, ਇਹ ਸਾਰਾ ਆਪਣਾ ਅਟੈਚ ਵੀ ਹੋ ਰਿਹਾ ਹੈਗਾ। ਅਤੇ ਆਪਾਂ ਨੂੰ ਦੋ ਦੋ ਤਿੰਨ ਤਿੰਨ ਸੀਨਾਂ ਮਾਰਨ ਦੀ ਲੋੜ ਨਹੀਂ ਕਿ ਪਹਿਲਾਂ ਆਪਾਂ ਇਹ ਪੀਸਾਂ 'ਤੇ ਸਿੱਧੀ ਸੀਨ ਲਾਈਏ ਅਤੇ ਫਿਰ ਪਾਈਪਿੰਗ ਵਾਲੀ ਲਾਈਏ। ਇਹ ਆਪਾਂ ਇਕੱਠੀ ਲਗਾਤੀ ਇੱਕੋ ਹੀ ਸੀਨ ਦੇ ਵਿੱਚ। ਦੇਖੋ, ਆਪਣਾ ਜਿਹੜਾ ਸੀਗਾ ਸਾਰਾ ਕੰਮ ਹੋ ਗਿਆ। ਇਸੇ ਤਰ੍ਹਾਂ ਆਪਾਂ ਇਹ ਸਾਰੀ ਸਾਈਡ ਵਾਲੀ ਜਿਹੜੀ ਹੈਗੀ ਹੈ ਸੀਨ ਅਤੇ ਆਪਾਂ ਇਹਨੂੰ ਸਾਰੀ ਨੂੰ ਕਵਰ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਵਾਲੀ ਕਰਾਂਗੇ। ਲਓ ਜੀ, ਇੱਕ ਸਾਈਡ ਦੀ ਕੰਪਲੀਟ ਹੋ ਗਈ। ਮੈਂ ਤੁਹਾਨੂੰ ਸਾਰੀ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਇਹ ਬਣ ਗਈ। ਇਸੇ ਤਰ੍ਹਾਂ ਹੁਣ ਆਪਾਂ ਦੂਜੀ ਸਾਈਡ ਵਾਲਾ ਤਿਆਰ ਕਰ ਲੈਂਦੇ ਹੈਗੇ। ਜਿਹੜੀ ਵਧਵੀਂ ਘਟਵੀਂ ਹੈ, ਥੋੜ੍ਹੀ ਜਿਹੀ ਪੱਟੀ ਮੈਨੂੰ ਵੱਧ ਲੱਗ ਰਹੀ ਹੈ, ਉਹ ਆਪਾਂ ਕੱਟ ਕਰ ਦਿੰਦੇ ਹਾਂ। ਉਸ ਤੋਂ ਬਾਅਦ ਬਾਕੀ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਾਂਗੇ। ਲਓ ਜੀ, ਇਹਨੂੰ ਦੇਖੋ, ਫੋਲਡ ਕਰਨ ਤੋਂ ਬਾਅਦ ਇਸੇ ਤਰ੍ਹਾਂ ਆਪਾਂ ਇਹਦੀ ਪਾਈਪਿੰਗ ਵਾਂਗੂ ਲੱਗ ਜੂਗੀ, ਆਪਾਂ ਪਾਈਪਿੰਗ ਦੀ ਤਰ੍ਹਾਂ ਲਗਾ ਦਾਂਗੇ। ਇਸੇ ਤਰ੍ਹਾਂ ਆਪਾਂ ਦੇਖੋ ਜੀ ਦੋਨੇ ਪੀਸ ਤਿਆਰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਦੂਜੇ ਦੋਨੇ ਪੀਸ ਤਿਆਰ ਕਰਾਂਗੇ। ਆਹ ਦੇਖੋ, ਇਸ ਤਰ੍ਹਾਂ ਕਰਨਾ ਨਾ, ਨਾਲੇ ਤਾਂ ਆਪਣੇ ਦੇਖੋ ਪੀਸਾਂ ਦੇ ਉੱਤੇ ਜਿਹੜਾ ਹੈਗਾ ਜੀ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ। ਕਿੰਨੀ ਸਫਾਈ ਦੇ ਨਾਲ ਦੇਖੋ ਇਹ ਪੀਸ ਤਿਆਰ ਹੋ ਗਏ। ਇਸੇ ਤਰ੍ਹਾਂ ਆਪਾਂ ਦੇਖੋ ਜੀ ਦੋਨਾਂ ਪਾਸੇ ਲਾਉਣ ਤੋਂ ਬਾਅਦ ਸੀਨਾ, ਫਿਰ ਆਪਾਂ ਸਾਈਡਾਂ 'ਤੇ ਸੀਨਾ ਲਾਤੀਆਂ। ਇਸੇ ਤਰ੍ਹਾਂ ਦੇਖੋ ਆਪਣਾ ਪੂਰਾ ਪੀਸ ਇਸ ਤਰ੍ਹਾਂ ਤਿਆਰ ਹੋ ਗਿਆ। ਹੁਣ ਆਪਾਂ ਇੱਕ ਬੋਰੀ ਹੋਰ ਲੈ ਕੇ ਦੇਖੋ ਇਸੇ ਤਰ੍ਹਾਂ ਆਪਾਂ ਦੂਜੇ ਪੀਸ ਤਿਆਰ ਕਰਨੇ ਹੈ। ਬਾਈ ਇੰਚ ਆਪਾਂ ਇਹਨਾਂ ਦੀ ਚੌੜਾਈ ਰੱਖੀ ਹੈ, ਲੰਬਾਈ ਇਹਦੀ ਸੀਗੀ ਜੀ ਬੱਤੀ ਇੰਚ ਲੰਬਾਈ ਸੀ। ਇਸੇ ਤਰ੍ਹਾਂ ਆਪਾਂ ਇੱਕ ਪੀਸ ਲੈ ਕੇ ਅਤੇ ਵਿੱਚ ਵਿਚਾਲੇ ਬੋਰੀ ਪਾ ਕੇ ਅਤੇ ਫਿਰ ਦੂਸਰਾ ਪੀਸ ਲੈ ਕੇ ਇਸੇ ਤਰ੍ਹਾਂ ਆਪਾਂ ਦੇਖੋ ਇਹ ਤਿਆਰ ਕਰਾਂਗੇ ਦੋਨੇ ਪੀਸ। ਵਧਵਾਂ ਘਟਵਾਂ ਜੋ ਵੀ ਆਪਣਾ ਕੱਪੜਾ ਆਪਾਂ ਫਾਲਤੂ ਐਕਸਟਰਾ ਕੱਟ ਦਾਂਗੇ। ਕੱਟਣ ਤੋਂ ਬਾਅਦ ਐਂ ਪਾਈਪਿੰਗ ਦੀ ਤਰ੍ਹਾਂ ਆਪਾਂ ਦੋਨੇ ਪੀਸ ਲਾ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਦੇਖੋ ਆਪਣੇ ਕੋਲੇ ਸਾਰੇ ਪੀਸ ਤਿਆਰ ਹੋ ਗਏ। ਪੂਰਾ ਪੀਸ ਆਪਣਾ ਇਹ ਤਿਆਰ ਹੋ ਗਿਆ ਜੀ ਅਤੇ ਦੋ ਪੀਸ ਆਪਣੇ ਦੂਜੇ ਤਿਆਰ ਹੋ ਗਏ, ਜਿਹੜੇ ਕਿ ਚੌੜੇ ਪੀਸ ਨੇ, ਆਪਾਂ ਮੂਹਰਲੇ ਫਰੰਟ ਤੇ ਬੈਕ ਤੇ ਲਾਉਣੇ ਆ। ਹੁਣ ਮੈਂ ਤੁਹਾਨੂੰ ਲਾਉਣਾ ਦੱਸਦੀ ਹਾਂ ਕਿ ਆਪਾਂ ਇਹ ਕਿਵੇਂ ਲਾਉਣਾ। ਦੇਖੋ ਆਪਾਂ ਕੀ ਕਰਨਾ ਜੀ, ਇਹ ਪੀਸ ਲੈਣਾ ਅਤੇ ਇਹਨਾਂ ਨੂੰ ਆਪਸ ਵਿੱਚ ਮਿਲਾ ਕੇ ਅਤੇ ਇਹਨਾਂ ਦਾ ਸੈਂਟਰ 'ਤੇ ਨਿਸ਼ਾਨ ਲਾਉਣਾ ਆਪਾਂ ਸਿੱਧੇ ਪਾਸੇ।
ਸੈਂਟਰ ਲੈ ਲੈਣਾ। ਇਸੇ ਤਰ੍ਹਾਂ ਆਪਾਂ ਜਿਹੜਾ ਲੰਬਾ ਪੀਸ ਕੀਤਾ, ਆਪਾਂ ਉਹਦਾ ਸੈਂਟਰ ਲੈ ਲਾਂਗੇ। ਸੈਂਟਰ ਨੂੰ ਸੈਂਟਰ ਨਾਲ ਮਿਲਾ ਕੇ ਤੇ ਦੇਖੋ ਫਿਰ ਆਪਾਂ ਇਹਨੂੰ ਜੋੜਾਂਗੇ। ਬਹੁਤ ਹੀ ਆਸਾਨੀ ਦੇ ਨਾਲ ਜਿਹੜਾ ਹੈਗਾ ਜੀ ਇਹ ਆਪਣਾ ਬਿਲਕੁਲ ਕਵਰ ਬਣ ਕੇ ਤਿਆਰ ਹੋ ਜਾਊਗਾ ਤੇ ਬਾਹਲੀ ਆਪਾਂ ਨੂੰ ਕੋਈ ਮਿਹਨਤ ਨਹੀਂ ਕਰਨੀ ਪੈਂਦੀ, ਸਿਰਫ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਇਹ ਬਣ ਕੇ ਤਿਆਰ ਹੋ ਜੂ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਲਓ ਜੀ, ਦੋਨੇ ਪੀਸਾਂ ਤੇ ਆਪਾਂ ਸੈਂਟਰ ਲੈ ਕੇ ਨਿਸ਼ਾਨ ਲਾ ਲਿਆ। ਇਸੇ ਤਰ੍ਹਾਂ ਹੁਣ ਜਿਹੜਾ ਲੰਬਾ ਪੀਸ ਸੀ ਆਪਾਂ ਉਹਦੇ ਤੇ ਨਿਸ਼ਾਨ ਲਾ ਲਾਂਗੇ। ਵੱਡੇ ਵੱਡੇ ਮੈਂ ਥੋੜ੍ਹੇ ਡਾਰਕ ਨਿਸ਼ਾਨ ਲਾਏ ਨੇ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ। ਇਸੇ ਤਰ੍ਹਾਂ ਆਪਾਂ ਲੰਬੇ ਪੀਸ ਤੇ ਲਾਵਾਂਗੇ ਜੀ, ਜਿਹੜਾ ਕਿ ਆਪਾਂ ਦੋਨੇ ਸਾਈਡਾਂ ਤੇ ਆਉਣਗੇ ਤੇ ਉੱਪਰਲੀ ਸਾਈਡ ਤੇ ਆਊਗਾ। ਦੇਖੋ, ਪਹਿਲਾਂ ਆਪਾਂ ਨਿਸ਼ਾਨ ਲਾ ਲੈਂਦੇ ਹਾਂ। ਨਿਸ਼ਾਨ ਲਾਉਣ ਤੋਂ ਬਾਅਦ ਜਿੰਨਾ ਚੌੜਾ ਆਪਣਾ ਮੂਹਰਲਾ ਪੀਸ ਰੱਖਿਆ ਜੀ, ਉਸੇ ਹਿਸਾਬ ਨਾਲ ਮੈਂ ਵਿਚਾਲੋਂ ਵਿਚਾਲੋਂ ਸੈਂਟਰ ਦੇ ਵਿੱਚੋਂ ਕੱਪੜਾ ਲੈਣਾ ਅਤੇ ਉਹ ਮੈਂ ਜਾਣ ਕੇ ਲਊਂਗੀ ਜੀ, ਕਿਉਂਕਿ ਜਿਹੜਾ ਸਾਡਾ ਇਹ ਬਣਿਆ ਹੋਇਆ ਸਟੈਂਡ ਜੁੱਤੀਆਂ ਵਾਲਾ, ਇਹ ਨਾ ਉੱਪਰੋਂ ਥੋੜ੍ਹਾ ਜਿਹਾ ਵਧਵਾਂ ਬਣਿਆ ਹੋਇਆ। ਜਦੋਂ ਆਪਾਂ ਰੱਖਾਂਗੇ ਤਾਂ ਦੇਖੋ ਇਹ ਥੱਲੇ ਨੂੰ ਡੂੰਘਾ ਜਿਹਾ ਬਣ ਜਾਊਗਾ। ਇਸ ਕਰਕੇ ਨਾ ਮੈਂ ਇਹਦੇ ਪੋਕਟ ਦੀ ਤਰ੍ਹਾਂ ਇੱਕ ਐਕਸਟਰਾ ਕੱਪੜਾ ਲਾਉਂਗੀ ਤੇ ਤਾਂ ਜੋ ਆਪਾਂ ਉਹਦੇ ਵਿੱਚ ਕਾਰਡਬੋਰਡ ਪਾਵਾਂਗੇ ਤੇ ਉੱਥੋਂ ਬਿਲਕੁਲ ਉਹ ਸਖਤ ਹੋ ਜਾਊਗਾ, ਜਾਂ ਕੋਈ ਵੀ ਆਪਣੇ ਕੋਲੇ ਲੱਕੜ ਦਾ ਪਲਾਈ ਦਾ ਪੀਸ ਪਿਆ ਹੋਵੇ ਆਪਾਂ ਉਹ ਲਾ ਦਾਂਗੇ ਤੇ ਉਹਦੇ ਨਾਲ ਫਿਰ ਬਹੁਤ ਵਧੀਆ ਹੀ ਰਹੂਗਾ। ਜਦੋਂ ਵੀ ਆਪਾਂ ਧੋਣਾ ਹੁੰਦਾ ਜੀ, ਉਹ ਆਪਾਂ ਲੱਕ ਵਿੱਚੋਂ ਕੱਢ ਦਿਆ ਕਰਾਂਗੇ ਤੇ ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਧੋ ਸਕਦੇ ਹਾਂ। ਇਸੇ ਤਰ੍ਹਾਂ ਮੈਂ ਇੱਕ ਪੋਕਟ ਦੀ ਤਰ੍ਹਾਂ ਲਾਉਂਗੀ। ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦੀ ਹਾਂ। ਦੇਖੋ, ਨਿਸ਼ਾਨ ਦੇ ਨਾਲ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਐਂ ਸੀਣਾ ਲਾਉਣੀਆਂ ਨੇ। ਪਹਿਲਾਂ ਆਪਾਂ ਉੱਪਰੋਂ ਪੀਸ ਜੜ ਦਾਂਗੇ, ਉਸ ਤੋਂ ਬਾਅਦ ਦੇਖੋ ਜੀ ਇਹ ਸਾਈਡਾਂ ਵਾਲੇ ਪੀਸ ਐਂ ਜੜ ਦਾਂਗੇ ਤੇ ਉਸ ਤੋਂ ਬਾਅਦ ਦੇਖੋ ਮੂਹਰਲਾ ਪੀਸ ਰਹਿ ਗਿਆ। ਮੂਹਰਲਾ ਪੀਸ ਸਿਰਫ ਆਪਾਂ ਉੱਪਰ ਉੱਪਰੋਂ ਜੜਨਾ, ਸਾਈਡਾਂ ਤੋਂ ਆਪਾਂ ਬੰਦ ਨਹੀਂ ਕਰਨਾ। ਇਸ ਤਰ੍ਹਾਂ ਦੇਖੋ ਜੀ ਆਪਣਾ ਇਹ ਤਿਆਰ ਹੋ ਜਾਊਗਾ। ਜਦੋਂ ਹੀ ਪੀਸ ਬਣ ਗਏ ਤੇ ਦਸ ਮਿੰਟਾਂ ਦਾ ਕੰਮ ਹੈ ਜੀ, ਉਸ ਤੋਂ ਬਾਅਦ ਨਾਲ ਦੀ ਨਾਲ ਆਪਣਾ ਕਵਰ ਬਣ ਕੇ ਤਿਆਰ ਹੋ ਜਾਊਗਾ। ਬਾਹਲੀ ਇਹ 'ਤੇ ਮਿਹਨਤ ਨਹੀਂ ਬਣ ਲੱਗਦੀ। ਤੇ ਦੇਖੋ, ਜੇ ਆਪਾਂ ਸਟੈਂਡ ਐਂ ਰੱਖਦੇ ਹਾਂ ਤਾਂ ਭੈੜਾ ਲੱਗਦਾ ਜੀ। ਜੇ ਆਪਾਂ ਕਵਰ ਚੜ੍ਹਾ ਕੇ ਰੱਖਿਆ ਉਹ ਤਾਂ ਆਪਾਂ ਕਿਤੇ ਵੀ ਰੱਖ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਰੂਮ ਵਗੈਰਾ 'ਚ ਵੀ ਰੱਖਣਾ ਪੈ ਜਾਂਦਾ ਸਾਈਡ 'ਤੇ, ਤਾਂ ਵੀ ਭੈੜਾ ਨਹੀਂ ਲੱਗਦਾ। ਲਓ ਜੀ, ਹੁਣ ਦੇਖੋ ਮੈਂ ਤੁਹਾਨੂੰ ਉਹ ਪਾਕਟ ਲਾਉਣੀ ਦੱਸਦੀ ਹਾਂ। ਜੇਕਰ ਤੁਹਾਡਾ ਵੀ ਇਸ ਤਰ੍ਹਾਂ ਦਾ ਸਟੈਂਡ ਹੈ ਤਾਂ ਤੁਸੀਂ ਵੀ ਇਸ ਤਰ੍ਹਾਂ ਪਾਕਟ ਲਾ ਸਕਦੇ ਹੋ ਜੀ। ਆਪਾਂ ਛੋਟਾ ਜਿਹਾ ਕੱਪੜਾ ਲਵਾਂਗੇ, ਜਿੰਨੀ ਇਹਦੀ ਚੌੜਾਈ ਉਨੀ ਚੌੜਾਈ ਲਵਾਂਗੇ। ਉਸ ਤੋਂ ਬਾਅਦ ਦੇਖੋ ਸੈਂਟਰ ਤੋਂ ਲੈ ਕੇ ਦੋਨੇ ਸਾਈਡਾਂ ਤੇ ਪੀਸ, ਸਾਈਡਾਂ ਸਾਈਡਾਂ ਤੋਂ ਮੈਂ ਥਾਂ ਛੱਡਤੀ, ਜਿੰਨਾ ਕਿ ਆਪਣਾ ਮੂਹਰਲਾ ਵਾਲਾ ਫਰੰਟ ਹੈ। ਸੈਂਟਰ ਤੋਂ ਸੈਂਟਰ ਮਿਲਾ ਕੇ ਨਾ ਮੂਹਰੇ ਜਿੰਨਾ ਵੀ ਆਪਣਾ ਚੌੜਾ ਹੈ, ਉਸ ਹਿਸਾਬ ਨਾਲ ਦੇਖੋ ਆਪਾਂ ਇਹ ਨਿਸ਼ਾਨ ਲਾ ਲਾਂਗੇ। ਨਿਸ਼ਾਨ ਤੇ ਲਾ ਕੇ ਐਕਸਟਰਾ ਕੱਪੜਾ ਆਪਾਂ ਤਿੰਨ ਸਾਈਡਾਂ ਤੇ ਆਪਾਂ ਸੀਨ ਲਾਵਾਂਗੇ। ਮੂਹਰੋਂ ਬਰੀਕ ਬਰੀਕ ਫੋਲਡ ਕਰ ਲਾਂਗੇ ਤਾਂ ਜੋ ਧਾਗੇ ਨਾ ਨਿਕਲਣ ਤੇ ਤਿੰਨ ਸਾਈਡਾਂ ਤੇ ਆਪਾਂ ਸੀਨ ਲਾ ਦਾਂਗੇ। ਮੂਹਰੋਂ ਆਪਾਂ ਜਿੱਥੋਂ ਤਾਂ ਓਪਨ ਰੱਖਣਾ ਤਾਂ ਜੋ ਆਪਾਂ ਕੋਈ ਵੀ ਪੀਸ ਇਹਦੇ ਵਿੱਚ ਪਾਈਏ, ਚਾਹੇ ਤਾਂ ਆਪਾਂ ਦੇਖੋ ਕਾਰਡਬੋਰਡ ਦਾ ਪਾਈਏ, ਚਾਹੇ ਆਪਾਂ ਕੋਈ ਪਲਾਈ ਦਾ ਪੀਸ ਪਾਈਏ, ਤਾਂ ਇਹਦੇ ਵਿੱਚ ਆਸਾਨੀ ਨਾਲ ਪੈ ਜਾਊ। ਪੂਰਾ ਦੇਖੋ ਮੂਹਰਲਾ ਪਾਸਾ ਚੌੜਾ ਇਸ ਕਰਕੇ।
ਆਪਾਂ ਐਂ ਰੱਖਣਾ ਹੈਗਾ। ਉਸ ਤੋਂ ਬਾਅਦ ਦੇਖੋ ਸਾਈਡਾਂ ਦੀਆਂ ਆਪਾਂ ਸਿਲਾਈਆਂ ਲਾ ਦਾਂਗੇ। ਸਾਈਡਾਂ ਦੀਆਂ ਸਿਲਾਈਆਂ ਲਾਵਾਂਗੇ, ਪਿਛਲੀ ਸਿਲਾਈ ਲਾਵਾਂਗੇ ਇੱਕ ਸਾਈਡ ਤੇ, ਕਿਸੇ ਵੀ ਸਾਈਡ ਤੇ ਆਪਾਂ ਦੇਖੋ ਜੀ ਇਹ ਬੰਦ ਕਰ ਸਕਦੇ ਹਾਂ ਤੇ ਇੱਕ ਸਾਈਡ ਤੋਂ ਦੇਖੋ ਆਪਣਾ ਇਹ ਖੁੱਲ੍ਹਾ ਹੀ ਰਹੂਗਾ। ਲਓ, ਉਸ ਤੋਂ ਬਾਅਦ ਦੇਖੋ ਆਪਣੀ ਇਸ ਤਰ੍ਹਾਂ ਹੀ ਪਾਕਟ ਵਾਂਗੂ ਬਣ ਜੂਗੀ। ਸੀਨਾ ਲਾਉਣ ਤੋਂ ਬਾਅਦ ਦੇਖੋ ਜੀ ਹੁਣ ਆਪਾਂ ਜਦੋਂ ਵੀ ਆਪਾਂ ਮੂਹਰਲਾ ਪੀਸ ਜੜਾਂਗੇ ਤਾਂ ਆਪਾਂ ਇਹ 'ਤੇ ਨਹੀਂ ਸੀਨ ਲਾਉਣੀ, ਨੀਚੇ ਵਾਲੇ ਪੀਸ 'ਤੇ ਲਾਵਾਂਗੇ। ਹੁਣ ਹੁਣ ਆਪਾਂ ਦੇਖੋ ਜੀ ਆਪਣਾ ਜਿਹੜੇ ਪੀਸ ਲਾਉਣੇ ਆ ਆਪਾਂ ਉਹ ਜੜ ਲੈਂਦੇ ਹਾਂ। ਕਈ ਵਾਰ ਆਪਣੇ ਸਟੈਂਡ ਇਹੋ ਜਿਹੇ ਹੁੰਦੇ ਆ ਤਾਂ ਆਪਾਂ ਨੂੰ ਇਹ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਉੱਪਰ ਵੀ ਇਸ ਤਰ੍ਹਾਂ ਦੀ ਨਾ ਇੱਕ ਸਲੈਬ ਬਣੀ ਹੁੰਦੀ ਹੈ, ਤਾਂ ਇਹ ਸਾਡੇ ਸਲੈਬ ਨੀਚੇ ਹੈ, ਉੱਪਰ ਸਟੈਂਡ ਵੱਧਵਾਂ, ਇਸ ਕਰਕੇ ਮੈਨੂੰ ਇਹ ਲਾਉਣਾ ਪਿਆ, ਅਤੇ ਨਹੀਂ ਤਾਂ ਦੇਖੋ ਕੋਈ ਲੋੜ ਹੀ ਨਹੀਂ ਪੈਂਦੀ ਜੀ। ਲਓ, ਇਹ ਸੀਨਾ ਲਾ ਕੇ ਦੇਖੋ ਜੀ ਆਪਾਂ ਤਿਆਰ ਕਰ ਲਿਆ, ਕਿੰਨੀ ਸਫਾਈ ਦੇ ਨਾਲ ਇਹ ਆਪਣਾ ਬਣ ਕੇ ਤਿਆਰ ਹੋਇਆ। ਅਤੇ ਉਸ ਤੋਂ ਬਾਅਦ ਆਪਾਂ ਮੂਹਰਲਾ ਪੀਸ ਲਾਵਾਂਗੇ। ਇਸੇ ਤਰ੍ਹਾਂ ਦੇਖੋ ਮੂਹਰਲਾ ਪੀਸ ਸੈਂਟਰ ਆਪਣੇ ਨਿਸ਼ਾਨ ਲੱਗੇ ਹੋਏ ਨੇ ਜੀ, ਸੈਂਟਰ ਨਾਲ ਸੈਂਟਰ ਨੂੰ ਮਿਲਾਉਂਦੇ ਹੋਏ ਆਪਾਂ ਮੂਹਰਲਾ ਪੀਸ ਇਕੱਲਾ ਉੱਪਰੋਂ ਉੱਪਰੋਂ ਅਟੈਚ ਕਰਨਾ ਆਪਾਂ, ਸਾਈਡਾਂ 'ਤੇ ਆਪਾਂ ਕੁਛ ਨਹੀਂ ਕਰਨਾ। ਪਾਈਪਿੰਗ ਲਾ ਕੇ ਫਿਨਿਸ਼ ਆਪਣਾ ਕੀਤਾ ਹੋਇਆ ਸਾਰਾ, ਦੇਖੋ ਆਪਾਂ ਨੂੰ ਕਿਤੇ ਵੀ ਕੋਈ ਕੁਛ ਕਰਨ ਦੀ ਲੋੜ ਨਹੀਂ ਪੈਂਦੀ। ਅਤੇ ਸਿਰਫ ਆਪਾਂ ਹੁਣ ਨਿਸ਼ਾਨ ਨਾਲ ਨਿਸ਼ਾਨ ਨੂੰ ਮਿਲਾ ਕੇ ਸਿਰਫ ਸੀਣਾ ਲਾਉਣੀ ਹੈਗੀ ਆ। ਲਓ ਜੀ, ਆਹ ਦੇਖੋ ਚਾਕ ਦਾ ਨਿਸ਼ਾਨ ਇੱਧਰ ਦੋਨੇ ਸਾਈਡਾਂ 'ਤੇ ਲੱਗਿਆ ਹੋਇਆ। ਤੁਸੀਂ ਚਾਹੋ ਤਾਂ ਪਹਿਲਾਂ ਦੇਖੋ ਜੀ ਇਹ ਪੀਸ ਜਿਹੜੇ ਹੈਗੇ ਆਪਾਂ ਲਾਏ ਆ, ਤੁਸੀਂ ਸੂਈਆਂ ਦੇ ਨਾਲ ਖੜਾ ਸਕਦੇ ਹੋ। ਸੂਈਆਂ ਲਾਉਣ ਤੋਂ ਬਾਅਦ ਦੋ ਦੋ ਤਿੰਨ ਤਿੰਨ ਤੁਸੀਂ ਸੂਈਆਂ ਲਾ ਦਿਓ। ਸੂਈਆਂ ਲਾਉਣ ਤੋਂ ਬਾਅਦ ਇਹ ਸਾਈਡਾਂ ਵਾਲੀਆਂ ਸਿਲਾਈਆਂ ਲਾ ਦਿਓ, ਜਿਵੇਂ ਪਿਛਲੀ ਸਿਲਾਈ ਲਾਈ ਸੀ। ਲਓ ਜੀ, ਹੁਣ ਪਿਛਲੀ ਸਾਈਡ ਆਪਣੀ ਇਹ ਪਿਛਲੀ ਸਾਈਡ 'ਤੇ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ ਕਿ ਆਪਣਾ ਇਹ ਇਸ ਤਰ੍ਹਾਂ ਬਣ ਗਿਆ ਪਿੱਛੋਂ ਪਿੱਛੋਂ ਸਾਰਾ। ਅਤੇ ਮੂਹਰਲੀ ਸਾਈਡ ਆਪਾਂ ਬਾਅਦ 'ਚ ਲਾਵਾਂਗੇ। ਇੱਕ ਵਾਰ ਮੈਂ ਤੁਹਾਨੂੰ ਨਿਗਾਹ ਮਰਵਾ ਦਿੰਦੀ ਹਾਂ। ਦੇਖੋ ਤੁਸੀਂ ਵੀ ਇਸ ਤਰ੍ਹਾਂ ਕਰਦੇ ਕਰ ਲਿਓ, ਜਦੋਂ ਵੀ ਤੁਸੀਂ ਬਣਾਓਗੇ ਅਤੇ ਪਿੱਛੋਂ ਐ ਚੜ੍ਹਾ ਕੇ ਦੇਖ ਲਿਓ ਵੀ ਜਿੱਥੋਂ ਕੋਈ ਤੁਹਾਨੂੰ ਲੱਗਦਾ ਕਿਤੋਂ ਮਾੜੀ ਮੋਟੀ ਸੀਨ ਮਾਰਨ ਵਾਲੀ ਕੁਛ ਉੱਚਾ ਨੀਵਾਂ ਕੋਈ ਕਰ ਲਿਓ, ਨਹੀਂ ਦੇਖੋ ਜੀ ਇਹ ਇਸ ਤਰ੍ਹਾਂ ਹੀ ਬਣ ਜੂਗਾ। ਜਿਹੜੀਆਂ ਦੋਨੇ ਸਾਈਡਾਂ ਨੇ, ਸਾਈਡਾਂ 'ਤੇ ਦੇਖੋ ਜੀ ਮੈਂ ਛੋਟੇ ਛੋਟੀਆਂ ਨਾ ਇੱਕ ਨਾਲੇ ਟਾਈਪ ਬਣਾ ਕੇ ਲਾਤੀਆਂ ਡੋਰੀਆਂ। ਆਪਾਂ ਇਹਦੇ ਨਾਲ ਪਾਈਪਾਂ ਨਾਲ ਬੰਨਾਂਗੇ ਤਾਂ ਜੋ ਆਪਾਂ ਇਹ ਫਿਰ ਨਾ ਉੱਡਦੀਆਂ ਨਹੀਂ। ਕਈ ਵਾਰ ਨਾ ਦੇਖੋ ਜਿਵੇਂ ਆਪਾਂ ਕੋਈ ਚੀਜ਼ ਇਹੋ ਜਿਹੀ ਜਗ੍ਹਾ 'ਤੇ ਰੱਖਿਆ ਹੁੰਦਾ, ਸਾਈਡਾਂ ਉੱਡਦੀਆਂ ਰਹਿੰਦੀਆਂ ਨੇ, ਇੱਧਰ ਉੱਧਰ ਹੁੰਦੀਆਂ ਰਹਿੰਦੀਆਂ, ਤਾਂ ਫਿਰ ਆਪਾਂ ਡੋਰੀਆਂ ਨਾਲ ਬੰਨ੍ਹ ਦਾਂਗੇ। ਲਓ ਜੀ, ਹੁਣ ਆਪਾਂ ਦੇਖੋ ਇਹ ਸਿਉਣ ਐ ਮਾਰਨੀ ਹੈ।
ਲਓ ਜੀ, ਹੁਣ ਉੱਪਰਲੀ ਸੀਨ ਆਪਾਂ ਲਾਈਨ ਲਗਾ ਦਾਂਗੇ। ਉੱਪਰਲੀ ਸੀਨ ਲਗਾਤੀ ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ, ਤੁਸੀਂ ਚਾਹੋ ਤਾਂ ਦੇਖੋ ਜੀ ਤੁਹਾਨੂੰ ਕੋਈ ਵੀ ਡੋਰੀ ਲਾਉਣ ਦੀ ਲੋੜ ਨਹੀਂ, ਤੁਸੀਂ ਦੋਨੇ ਜਗ੍ਹਾ ਤੇ ਆਪਣੇ ਜਿੱਪਾਂ ਲਾ ਸਕਦੇ ਹੋ। ਮੈਂ ਜਿੱਪਾਂ ਤਾਂ ਨਹੀਂ ਲਾਉਂਦੀ ਜੀ ਜਿੱਪਾਂ, ਕਿਉਂਕਿ ਬਹੁਤ ਛੇਤੀ ਖਰਾਬ ਹੋ ਜਾਂਦੀਆਂ। ਚਾਹੋ ਤਾਂ ਡੋਰੀਆਂ ਵੀ ਬੰਨ੍ਹ ਸਕਦੇ ਹੋ ਜੀ ਸਾਈਡਾਂ 'ਤੇ, ਪਰ ਮੇਰੇ ਕੋਲ ਇਹ ਵੈਲਕਰੋ ਪਿਆ ਸੀ ਅਤੇ ਮੈਂ ਇਹ ਲਾਉਂਗੀ। ਦੇਖੋ ਜਿਹਨੂੰ ਆਪਾਂ ਚੇਪੀਆਂ ਕਹਿ ਦਿੰਦੇ ਆਂਗੇ, ਉਹ ਆਪਣੇ ਕੋਲੇ ਪਿਆ ਸੀ, ਆਪਾਂ ਦੋ ਜਗ੍ਹਾ 'ਤੇ ਉਹ ਲਾ ਦਾਂਗੇ। ਦੇਖ ਕੇ ਥੋੜ੍ਹਾ ਜਿਹਾ ਉੱਪਰੋਂ ਛੱਡ ਕੇ ਅਤੇ ਥੋੜ੍ਹਾ ਜਿਹਾ ਨੀਚੋਂ ਵਾਲੀ ਸਾਈਡ ਛੱਡ ਕੇ ਵਿਚਾਲੇ ਵਿਚਾਲੇ ਆਪਾਂ ਇਹ ਲਾ ਦਾਂਗੇ। ਇੱਕ ਸਾਈਡ 'ਤੇ ਦੇਖੋ ਜੀ ਇਹ ਇਸ ਤਰ੍ਹਾਂ ਲੱਗੂਗਾ ਅਤੇ ਦੂਜੀ ਸਾਈਡ 'ਤੇ ਅੰਦਰ ਨੂੰ ਲੱਗੂਗਾ। ਆਪਾਂ ਦੇਖ ਲੈਣਾ, ਨਿਸ਼ਾਨ ਲਾ ਦਾਂਗੇ ਪਹਿਲਾਂ, ਉਸ ਤੋਂ ਬਾਅਦ ਆਪਾਂ ਚਾਰੋਂ ਪਾਸੇ ਸੀਨਾ ਮਾਰ ਕੇ ਇਹ ਲਗਾ ਦਾਂਗੇ। ਇੱਕ ਆਪਾਂ ਉੱਪਰ ਲਾਇਆ, ਇੱਕ ਅੰਦਰਲੀ ਸਾਈਡ ਲਾਇਆ, ਐਂ ਦੇਖੋ ਇਹ ਲੱਗ ਜੂਗਾ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ 'ਤੇ ਲਾ ਦਾਂਗੇ ਜੀ। ਇਹਦੇ ਦੋ ਕਲਰ ਆਉਂਦੇ ਆ, ਦੋਨੇ ਤੁਸੀਂ ਇਹਦੇ ਵਿੱਚ ਦੇਖੋ ਜੀ ਲਗਾ ਸਕਦੇ ਹੋਗੇ, ਬਲੈਕ ਵੀ ਲਾ ਸਕਦੇ ਹੋ, ਵਾਈਟ ਵੀ ਲਾ ਸਕਦੇ ਹੋ। ਇਹ ਬਹੁਤ ਕੰਮ ਆਉਂਦਾ ਆਪਣੇ, ਇੱਕ ਵਾਰ ਲਿਆ ਕੇ ਰੱਖ ਦਿਓ ਮੀਟਰ ਕੁ, ਛੋਟੇ ਛੋਟੇ ਪੀਸ ਕੱਟ ਕੇ ਬਹੁਤ ਥਾਂ 'ਤੇ ਇਹ ਲੱਗਦਾ। ਕਈ ਚੀਜ਼ਾਂ ਆਪਾਂ ਇਹੋ ਜਿਹੀਆਂ ਬਣਾਉਂਦੇ ਹਾਂ, ਆਪਾਂ ਨੂੰ ਇਹ ਲੋੜ ਪੈਂਦੀ ਹੈ। ਲਓ ਜੀ, ਆਪਾਂ ਜਿਹੜਾ ਸੀਗਾ ਉੱਪਰੋਂ ਦੇਖੋ ਪਾਕਟ ਬਣਾਈ ਸੀ ਆਪਾਂ, ਉੱਥੇ ਨਾ ਇਹ ਕਾਰਡਬੋਰਡ ਦਾ ਪੀਸ ਸੀਗਾ ਮੇਰੇ ਕੋਲ ਪਿਆ, ਮੈਂ ਪੂਰੇ ਨਾਪ ਦਾ ਇਹਨੂੰ ਕੱਟ ਲਿਆ ਸੀ, ਆਪਾਂ ਇਹ ਲਗਾਤਾ। ਧੋਣ ਲੱਗੇ ਆਪਾਂ ਇਹਨੂੰ ਕੱਢ ਕੇ ਕਿਵੇਂ ਮਰਜ਼ੀ ਧੋ ਸਕਦੇ ਹਾਂ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਉੱਪਰੋਂ ਵੀ ਇਹਦੀ ਸ਼ੇਪ ਸੋਹਣੀ ਬਣੂਗੀ ਸਾਈਡਾਂ 'ਤੇ। ਹੁਣ ਐਂ ਦੇਖੋ ਜੀ, ਇਹਦਾ ਫਰੰਟ ਵਾਲਾ ਪੀਸ ਆ ਗਿਆ। ਆਹ ਦੇਖੋ, ਜਿੱਥੇ ਆਪਾਂ ਵੈਲਕਰੋ ਲਾਇਆ ਤੁਸੀਂ ਡੋਰੀਆਂ ਲਾ ਸਕਦੇ ਹੋ, ਜਿੱਪਾਂ ਲਾ ਸਕਦੇ ਹੋ, ਅਤੇ ਨਹੀਂ ਤਾਂ ਦੇਖੋ ਜੀ ਇਹ ਵੀ ਬਹੁਤ ਵਧੀਆ ਚੀਜ਼ ਹੈ, ਨਾ ਇਹ ਖੁੱਲ੍ਹਦਾ ਅਤੇ ਨਾ ਕਰਦਾ, ਕਿਵੇਂ ਮਰਜ਼ੀ ਆਪਾਂ ਇਹਨੂੰ ਇਸ ਤਰ੍ਹਾਂ ਲਗਾ ਲਈਏ। ਇੰਨੇ 'ਚ ਹੀ ਦੇਖੋ ਜੀ ਅੱਧਾ ਕੁ ਘੰਟਾ ਲੱਗਿਆ, ਸਾਰਾ ਆਪਣਾ ਇਹ ਕਵਰ ਹੈ ਜਿਹੜਾ ਮੇਰਾ ਬਣ ਕੇ ਤਿਆਰ ਹੋ ਗਿਆ। ਅਤੇ ਇਹਨੂੰ ਕਿਤੇ ਵੀ ਰੱਖ ਸਕੀਏ। ਅਤੇ ਦੇਖੋ ਬਣਿਆ ਵੀ ਬਹੁਤ ਸੋਹਣਾ, ਬਹੁਤ ਸੋਹਣੀ ਇਹਦੀ ਫਿਟਿੰਗ ਆਈ ਹੈ, ਵਧੀਆ ਸਫਾਈ ਦੇ ਨਾਲ ਬਣ ਕੇ ਤਿਆਰ ਹੋ ਗਿਆ ਜੀ ਇਹ। ਅਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਜਿਹੜੇ ਜੁੱਤੇ ਸੀਗੇ ਉਹ ਪਾ ਕੇ ਤੁਹਾਨੂੰ ਫੇਰ ਦਿਖਾਉਂਦੇ ਹਾਂ। ਅਤੇ ਐ ਮੈਂ ਤੁਹਾਨੂੰ ਸਾਈਡਾਂ ਦਿਖਾਉਂਦੀ ਹਾਂ, ਦੇਖੋ ਚਾਰੋਂ ਪਾਸੇ ਇਹਨੂੰ ਘੁਮਾ ਕੇ ਦਿਖਾਉਂਦੀ ਹਾਂ ਕਿ ਕਿੰਨਾ ਸੋਹਣਾ ਇਹ ਆਪਣਾ ਜਿਹੜਾ ਹੈਗਾ ਜੀ ਕਵਰ ਬਣ ਕੇ ਤਿਆਰ ਹੋ ਗਿਆ। ਕਵਰ ਵਾਲਾ ਆਪਾਂ ਲੈ ਕੇ ਆਉਂਦੇ ਹਾਂ, ਕਵਰ ਬਾਜ਼ਾਰ 'ਚੋਂ ਮੰਗਾਉਂਦੇ ਹਾਂ, ਦੇਖੋ ਜੀ ਆਪਣੇ ਪੈਸੇ ਲੱਗਦੇ ਆ, ਔਨਲਾਈਨ ਮੰਗਾਉਂਦੇ ਹਾਂ ਇਹ ਚੀਜ਼ਾਂ। ਤਾਂ ਘਰ ਵਿੱਚ ਆਪਣੇ ਕੋਲੇ ਬੈੱਡ ਦੀਆਂ ਚਾਦਰਾਂ ਹੁੰਦੀਆਂ, ਵੇਸਟ ਹੀ ਪਈਆਂ ਹੁੰਦੀਆਂ ਜੀ, ਆਪਾਂ ਕਈ ਵਾਰ ਉਹ ਚਾਦਰਾਂ ਨਹੀਂ ਵਰਤਦੇ, ਤਾਂ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਆਪਾਂ ਆਪਣੇ ਘਰ ਵਿੱਚ ਦੇਖੋ ਵਰਤ ਸਕਦੇ ਹੁੰਦੇ ਆਂਗੇ। ਲਓ ਜੀ, ਉਸ ਤੋਂ ਬਾਅਦ ਦੇਖੋ ਕਿਵੇਂ ਵੀ ਆਪਾਂ ਇਹਨੂੰ ਉੱਪਰ ਰੱਖ ਦਈਏ ਅਤੇ ਸਾਈਡਾਂ ਜੁੱਤੀਆਂ ਰੱਖਾਂਗੇ ਹੁਣ ਆਪਾਂ। ਅਤੇ ਉਸ ਤੋਂ ਬਾਅਦ ਦੇਖੋ ਜੀ ਸਾਈਡਾਂ 'ਤੇ ਆਪਾਂ ਕਿਵੇਂ ਮਰਜ਼ੀ ਇਹਨੂੰ ਇਸ ਤਰ੍ਹਾਂ ਲਗਾ ਦਈਏ। ਲਓ ਜੀ, ਆਪਾਂ ਜੁੱਤੀਆਂ ਇਹਦੇ ਵਿੱਚ ਰੱਖਤੀਆਂ ਅਤੇ ਹੁਣ ਆਪਾਂ ਸਾਈਡਾਂ ਤੋਂ ਵੀ ਇਹਨੂੰ ਬੰਦ ਕਰਤਾ। ਹੁਣ ਦੇਖੋ ਤੁਸੀਂ, ਹੁਣ ਵੀ ਦੇਖੋ ਜੀ ਪੂਰੀ ਸਫਾਈ ਦੇ ਨਾਲ ਇਹ ਬਣ ਕੇ ਤਿਆਰ ਹੋ ਗਿਆ।
ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਆਪਣਾ ਕਵਰ ਕਿਵੇਂ ਦਾ ਲੱਗਿਆ। ਦੇਖੋ, ਮੈਂ ਤੁਹਾਨੂੰ ਇੱਕ ਵਾਰ ਖੋਲ੍ਹ ਕੇ ਦਿਖਾ ਦਿੰਦੀ ਆਂਗੀ। ਬਹੁਤ ਸੋਹਣਾ ਆਪਣਾ ਕਵਰ ਬਣ ਗਿਆ ਜੀ। ਕਿੰਨੀਆਂ ਸਾਰੀਆਂ ਆਪਣੀਆਂ ਜੁੱਤੀਆਂ ਹੁੰਦੀਆਂ ਦੇਖੋ ਜੀ, ਨਵੀਆਂ ਪੁਰਾਣੇ ਆਪਾਂ ਕਿਵੇਂ ਮਰਜ਼ੀ ਇਹਦੇ ਵਿੱਚ ਸਾਂਭ ਸਕਦੇ ਹਾਂ। ਉੱਪਰ ਮੈਂ ਡੱਬੇ ਵਿੱਚ ਪਾਏ ਪਏ ਸੀ ਨਵੀਆਂ ਜੁੱਤੇ, ਮੈਂ ਇਸ ਤਰ੍ਹਾਂ ਹੀ ਡੱਬੇ 'ਚ ਰੱਖਤੀਆਂ ਤੇ ਬਾਕੀ ਆਪਾਂ ਸਾਰੀਆਂ ਜੁੱਤੀਆਂ ਸੀਗੀਆਂ ਇਸ ਤਰ੍ਹਾਂ ਰੱਖਤੀਆਂ ਜੀ। ਤੇ ਲਓ ਜੀ, ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਵਧੀਆ ਚੀਜ਼ ਹੈ ਤੇ ਬਹੁਤ ਆਸਾਨੀ ਦੇ ਨਾਲ ਵੇਸਟ ਚੀਜ਼ਾਂ ਤੋਂ ਬਣ ਕੇ ਤਿਆਰ ਹੋ ਗਿਆ। ਵੀਡੀਓ ਨੂੰ ਲਾਈਕ ਕਰਿਓ ਜੀ।